ਇੱਕ ਪਾਸੇ ਪੰਜਾਬ ਹੈ ਜੋ ਨਾ ਹੁੰਦੇ ਹੋਏ ਵੀ ਆਪਣੇ ਹਿੱਸੇ ਵਿੱਚੋਂ ਚਾਰ ਹਜ਼ਾਰ ਕਿਊਸਿਕ ਪਾਣੀ ਹਰਿਆਣਾ ਨੂੰ ਦੇ ਰਿਹਾ ਹੈ, ਲੇਕਿਨ ਦੂਜੇ ਪਾਸੇ ਐਨੇ ਸੁਹਿਰਦ ਅਤੇ ਅਹਿਸਾਨਮੰਦ ਲੋਕ ਹਨ ਜੋ ਪੰਜਾਬ ਦੇ ਮੂੰਹ ਦੀ ਬੁਰਕੀ ਵੀ ਖੋਹ ਲੈਣਾ ਚਾਹੁੰਦੇ ਹਨ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਹਰਿਆਣਾ ਦੋਹਾਂ ਦਾ ਰਵੱਈਆ ਸਾਬਤ ਕਰਦਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਧੱਕਾ ਚੱਲੇਗਾ, ਪੰਜਾਬ ਚੀਕਾਂ ਮਾਰੇਗਾ, ਕਰ ਕੀ ਲਵੇਗਾ। ਜਿਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮਿਸਮੈਨੇਜਮੈਂਟ ਕਰਕੇ ਜਾਂ ਚਤੁਰਾਈ ਕਰਕੇ ਸਮੇਂ ਤੋਂ ਪਹਿਲਾਂ ਹੀ ਹਰਿਆਣੇ ਨੂੰ ਵੱਧ ਪਾਣੀ ਦਿੱਤਾ ਗਿਆ, ਪਹਿਲਾਂ ਉਸ ਦੀ ਜਵਾਬਦੇਹੀ ਬਣਦੀ, ਉਸ ਨੂੰ ਇਸ ਮਿਸਮੈਨੇਜਮੈਂਟ ਦੀ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਉਹੀ ਬੀਬੀਐਮਬੀ ਆਪ ਜੱਜ ਬਣ ਕੇ ਫੈਸਲਾ ਲੈ ਲੈਂਦਾ ਹੈ ਅਤੇ ਪੰਜਾਬ ਦੇ ਕੋਟੇ ਦਾ ਪਾਣੀ ਹਰਿਆਣਾ ਨੂੰ ਦੇਣ ਲੱਗਦਾ ਹੈ। ਇਹ ਮਹਿਜ਼ ਸੰਜੋਗ ਹੈ ਜਾਂ ਕੁਝ ਹੋਰ? ਉਧਰ ਸਰਹੱਦ ਤੇ ਭਾਰਤ ਨੇ ਸਿੰਧ ਦਾ ਪਾਣੀ ਬੰਦ ਕਰਨ ਦੀ ਧਮਕੀ ਦਿੱਤੀ, ਇਧਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪੰਜਾਬ ਦਾ ਪਾਣੀ ਖੋਹ ਕੇ ਹਰਿਆਣੇ ਨੂੰ ਦੇ ਦਿੱਤਾ। ਕੀ ਇਸ ਤਰ੍ਹਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਕੋਈ ਸੰਦੇਸ਼ ਦਿੱਤਾ ਗਿਆ ਹੈ? ਇਸੇ ਤਰ੍ਹਾਂ ਜੋ ਭਗਵੰਤ ਮਾਨ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਚਾਹੁੰਦੇ, ਲੇਕਿਨ ਖੁਦ ਨੂੰ ਪੰਜਾਬ ਦੇ ਪਾਣੀਆਂ ਦਾ ਰਖਵਾਲਾ ਸਾਬਤ ਕਰਨ ਦਾ ਦਮ ਭਰ ਰਹੇ ਹਨ, ਕੀ ਵਾਕਈ ਇਹਨਾਂ ਵਿੱਚੋਂ ਕੋਈ ਵੀ ਇਮਾਨਦਾਰ ਹੈ ਪੰਜਾਬ ਨੂੰ ਲੈ ਕੇ? ਇਸੇ ਚਰਚਾ ਨੂੰ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਆਪਣਾ Bhupinder Singh Bhaikhel. ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਰਥਾਤ B B M B ਨੇ ਆਪਣੀ ਮਰਜ਼ੀ ਕਰਦੇ ਹੋਏ ਪੰਜਾਬ ਦੇ ਕੋਟੇ ਵਿੱਚੋਂ ਵੀ ਅੱਠ ਹਜ਼ਾਰ ਪੰਜ ਸੌ ਕਿਊਸੈਕ ਪਾਣੀ ਹਰਿਆਣਾ ਨੂੰ ਹੋਰ ਦੇਣ ਦਾ ਫੈਸਲਾ ਕਰ ਦਿੱਤਾ ਹੈ। ਇਹ ਫੈਸਲਾ ਬਿਨਾਂ ਪੰਜਾਬ ਨੂੰ ਪੁੱਛੇ, ਬਿਨਾਂ ਪੰਜਾਬ ਦੀ ਸਹਿਮਤੀ ਤੇ ਕੀਤਾ ਗਿਆ। ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਰੌਲਾ ਪਾ ਲਿਆ, ਪੰਜਾਬ ਦੇ ਪਾਣੀਆਂ ਦੇ ਹੱਕ ਵਿੱਚ ਖੜਨ ਦੇ ਵੱਡੇ ਵੱਡੇ ਦਮਗੱਜੇ ਮਾਰੇ, ਨੰਗਲ ਡੈਮ ਦਾ ਦੌਰਾ ਕੀਤਾ, ਨੰਗਲ ਡੈਮ ਦੇ ਪਾਣੀ ਦੇ ਕੰਟਰੋਲ ਕੇਂਦਰ ਨੂੰ ਜੰਦਰਾ ਮਾਰ ਦਿੱਤਾ, ਉੱਥੇ ਭਾਰੀ ਪੰਜਾਬ ਪੁਲਿਸ ਤਾਇਨਾਤ ਕਰ ਦਿੱਤੀ, ਸਰਬ ਪਾਰਟੀ ਮੀਟਿੰਗ ਸੱਦ ਲਈ, ਅਸੈਂਬਲੀ ਦਾ ਸੈਸ਼ਨ ਵੀ ਸੱਦ ਲਿਆ, ਹਾਈ ਕੋਰਟ ਜਾਣ ਦੀਆਂ ਤਿਆਰੀਆਂ ਵੀ ਕੱਸ ਲਈਆਂ। ਉਧਰ ਹਰਿਆਣਾ ਵੀ ਕਿੱਥੇ ਪਿੱਛੇ ਰਹਿਣ ਵਾਲਾ ਸੀ, ਉਸਨੇ ਵੀ ਧਮਕੀ ਦੇ ਦਿੱਤੀ ਕਿ ਜੇ ਬੀਬੀਐਮਬੀ ਦੇ ਫੈਸਲੇ ਮੁਤਾਬਕ ਪਾਣੀ ਨਹੀਂ ਮਿਲਿਆ ਤਾਂ ਪੰਜਾਬ ਤੋਂ ਆਉਣ ਵਾਲਾ ਹਾਈਵੇ ਬੰਦ ਕਰ ਦਿਆਂਗੇ। ਸੁਪਰੀਮ ਕੋਰਟ ਜਾਣ ਦੀ ਤਿਆਰੀ ਵੀ ਕੱਸ ਲਈ। ਪੰਜਾਬ ਹਰਿਆਣਾ ਦੇ ਇਸ ਤਣਾਅ ਪਿੱਛੇ ਹੋਰ ਕੋਈ ਨਹੀਂ, ਭਾਰਤੀ ਤੰਤਰ ਦੀ ਨੀਤੀ ਹੈ। ਕੇਂਦਰ ਸਣੇ ਦਿੱਲੀ, ਹਰਿਆਣਾ ਅਤੇ ਰਾਜਸਥਾਨ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਲੇਕਿਨ ਪੰਜਾਬ ਵਿੱਚ ਭਾਜਪਾ ਨਹੀਂ ਹੈ, ਕੇਜਰੀਵਾਲ ਦੀ ਸਰਕਾਰ ਹੈ, ਉਸ ਦੀ ਨੀਅਤ ਵੀ ਹੈ। ਜੇ ਦਿੱਲੀ ਵਿੱਚ ਆਪ ਦੀ ਸਰਕਾਰ ਹੁੰਦੀ ਤਾਂ ਵੀ ਕੀ ਭਗਵੰਤ ਮਾਨ ਦੇ ਤੇਵਰ ਇਸੇ ਤਰ੍ਹਾਂ ਦੇ ਹੀ ਹੋਣੇ ਸਨ? ਇਹ ਸਵਾਲ ਹੈ। ਸ਼ੁਰੂ ਤੋਂ ਹੀ ਜਿਸ ਤਰ੍ਹਾਂ ਪੰਜਾਬ ਦੇ ਪਾਣੀਆਂ ਨੂੰ ਹੋਰ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈ, ਰਾਈਪੇਰੀਅਨ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਵੰਡ ਕੀਤੀ ਗਈ ਸੀ, ਬਿਨਾਂ ਪੰਜਾਬ ਦੀਆਂ ਬੇਸਿਕ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਿਆਂ, ਬਿਨਾਂ ਪੰਜਾਬ ਨੂੰ ਬਣਦਾ ਮੁਆਵਜ਼ਾ ਦਿੱਤੇ। ਉੱਪਰੋਂ ਹੁਣ ਬੀਬੀਐਮਬੀ ਵੱਲੋਂ ਕੀਤੀ ਗਈ ਇਹ ਮਨਮਰਜ਼ੀ ਕੀ ਸੰਕੇਤ ਦੇ ਰਹੀ ਹੈ? ਇਹ ਸਮਝਣ ਤੋਂ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸੰਗਠਨ ਅਤੇ ਢਾਂਚੇ ਵਿੱਚ ਕੀਤੀਆਂ ਤਬਦੀਲੀਆਂ ਨੂੰ ਦੇਖ ਲੈਣਾ ਜ਼ਰੂਰੀ ਹੈ, ਜਿਸ ਨਾਲ ਇਸ ਦੇ ਕੀਤੇ ਫੈਸਲਿਆਂ ਦੇ ਪਿੱਛੇ ਦੀ ਮਨਸ਼ਾ ਬਿਲਕੁਲ ਸਪਸ਼ਟ ਹੋ ਜਾਂਦੀ ਹੈ। B B M B Bhakra Beas Management Board Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੇ ਦੌਰਾਨ ਕੇਂਦਰ ਸਰਕਾਰ ਦੀ ਇੱਕ ਵਿਧਾਨਕ ਸੰਸਥਾ ਬਣਾਈ ਗਈ ਸੀ। ਕੇਂਦਰ ਸਰਕਾਰ ਇਸ ਸੰਸਥਾ ਦੇ ਰਾਹੀਂ ਸਤਲਜ ਅਤੇ ਬਿਆਸ ਦੇ ਪੰਜਾਬ ਦੇ ਜਲ ਸਰੋਤਾਂ ਨੂੰ ਕੰਟਰੋਲ ਕਰਦੀ ਹੈ। ਇਹ ਤਿੰਨਾਂ ਰਾਜਾਂ ਪੰਜਾਬ, ਹਰਿਆਣਾ ਅਤੇ ਰਾਜਸਥਾਨ ਲਈ ਪਾਣੀ ਦੀ ਵੰਡ ਅਤੇ ਨਹਿਰੀ ਸਪਲਾਈ ਦਾ ਕੰਟਰੋਲ ਕਰਦੀ ਹੈ। ਇੱਥੇ ਇੱਕ ਫੁੱਲ ਟਾਈਮ ਚੇਅਰਮੈਨ ਅਤੇ ਦੋ ਮੈਂਬਰ ਹਨ, ਮੈਂਬਰ ਸਿੰਚਾਈ ਅਤੇ ਮੈਂਬਰ ਪਾਵਰ। ਪਹਿਲਾਂ ਇਹ ਇੱਕ ਪੰਜਾਬ ਤੋਂ ਅਤੇ ਦੂਜਾ ਹਰਿਆਣਾ ਤੋਂ ਹੋਇਆ ਕਰਦਾ ਸੀ, ਲੇਕਿਨ ਨਵੇਂ ਨਿਯਮ ਬਣਾ ਕੇ ਕੇਂਦਰੀ ਊਰਜਾ ਮੰਤਰਾਲੇ ਨੇ ਪੰਜਾਬ ਦੀ ਇਹ ਪ੍ਰਤੀਨਿਧਤਾ ਵੀ ਖੋਹ ਲਈ। ਹੁਣ ਦੇਸ਼ ਭਰ ਦੇ ਕਿਸੇ ਵੀ ਰਾਜ ਨਾਲ ਸੰਬੰਧਿਤ ਮੈਂਬਰ ਬੀਬੀਐਮਬੀ ਵਿੱਚ ਮੈਂਬਰ ਪਾਵਰ ਅਤੇ ਮੈਂਬਰ ਸਿੰਚਾਈ ਐਮਆਈ ਦੀਆਂ ਦੋ ਅਸਾਮੀਆਂ ਲਈ ਤਾਇਨਾਤ ਕੀਤਾ ਜਾ ਸਕਦਾ ਹੈ। ਨਾਲ ਹੀ ਮੈਂਬਰਾਂ ਲਈ ਵੀ ਅਜਿਹੀਆਂ ਸ਼ਰਤਾਂ ਤੈਅ ਕੀਤੀਆਂ ਹਨ ਜਿਨ੍ਹਾਂ ਤੇ ਪੰਜਾਬ ਦਾ ਕੋਈ ਇੰਜੀਨੀਅਰ ਖਰਾ ਨਹੀਂ ਉਤਰ ਸਕਦਾ। ਇਸੇ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਦੀ ਨਿਯੁਕਤੀ ਲਈ ਵੀ ਯੋਗਤਾ ਦਾ ਜੋ ਪੈਮਾਨਾ ਰੱਖਿਆ ਗਿਆ ਹੈ, ਉਸ ਤੋਂ ਵੀ ਪੰਜਾਬ ਦੇ ਹੱਥ ਚੇਅਰਮੈਨੀ ਲੱਗਣੀ ਮੁਸ਼ਕਿਲ ਹੋ ਗਈ ਹੈ। ਦੂਜੇ ਬੰਨੇ ਕੇਂਦਰ ਸਰਕਾਰ ਨੇ ਪੰਜਾਬ ਤੋਂ ਬੀਬੀਐਮਬੀ ਵਿੱਚ ਸਥਾਈ ਪ੍ਰਤੀਨਿਧਤਾ ਪਹਿਲਾਂ ਹੀ ਖੋਹ ਲਈ ਹੈ। ਸੂਬੇ ਦੀ ਸਲਾਹ ਤੋਂ ਬਿਨਾਂ ਦੂਜੇ ਸੂਬੇ ਦੇ ਅਧਿਕਾਰੀ ਤਾਇਨਾਤ ਕੀਤੇ ਜਾਂਦੇ ਹਨ। ਪੰਜਾਬ ਦੇ ਹਿੱਸੇ ਵਿੱਚ ਆਉਂਦੀਆਂ ਅਸਾਮੀਆਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਪੰਜਾਬ ਦਾ ਪੱਖ ਰੱਖਣ ਵਾਲੇ ਅਧਿਕਾਰੀ ਨਿਯੁਕਤ ਹੀ ਨਹੀਂ ਹੋਣ ਦਿੱਤੇ ਜਾਂਦੇ। ਇਹ ਸਭ ਕਿਉਂ ਕੀਤਾ ਗਿਆ? ਤਾਂ ਕਿ ਬੋਰਡ ਨੂੰ ਮਨਮਰਜ਼ੀ ਨਾਲ ਚਲਾਇਆ ਜਾ ਸਕੇ। ਭਲੇ ਹੀ ਨਿਯਮ ਕਹਿੰਦੇ ਹਨ ਕਿ ਇਹ ਬੋਰਡ ਸਰਕਾਰ ਵੱਲੋਂ ਤੈਅ ਕੀਤੇ ਕੋਟੇ ਤਹਿਤ ਹੀ ਸੂਬਿਆਂ ਨੂੰ ਪਾਣੀ ਦੀ ਸਪਲਾਈ ਕਰੇਗਾ, ਲੇਕਿਨ ਬੋਰਡ ਦੀ ਮੌਜੂਦਾ ਬਣਤਰ ਇਸ ਨੂੰ ਮਨਮਾਨੀ ਕਰਨ ਦੀ ਪੂਰੀ ਖੁੱਲ੍ਹ ਦਿੰਦੀ ਹੈ। ਖੁੱਲ੍ਹ ਦੀ ਦੁਰਵਰਤੋਂ ਕਰਨਾ ਤਾਂ ਖੂਨ ਵਿੱਚ ਹੈ ਅਤੇ ਸੱਤਾ ਦੇ ਨਸ਼ੇ ਵਿੱਚ ਦੂਜਿਆਂ ਨੂੰ ਟਿੱਚ ਜਾਣਨਾ ਫਿਤਰਤ। ਇਸੇ ਮਾਨਸਿਕਤਾ ਨੇ ਪਿੱਛੇ ਜਿਹੇ ਪੰਜਾਬ ਕਾਡਰ ਦੇ ਆਕਾਸ਼ਦੀਪ ਸਿੰਘ ਡਾਇਰੈਕਟਰ ਪਾਣੀ ਅਤੇ ਪ੍ਰਬੰਧਨ ਨੂੰ ਹਟਾ ਕੇ ਕੇਂਦਰੀ ਕਾਡਰ ਦੇ ਸੰਜੀਵ ਕੁਮਾਰ ਨੂੰ ਲਗਾ ਦਿੱਤਾ ਗਿਆ ਸੀ। ਜਦ ਹਰਿਆਣਾ ਕਾਡਰ ਦਾ ਡਾਇਰੈਕਟਰ ਪਾਣੀ ਪ੍ਰਬੰਧਨ ਅਤੇ ਰੈਗੂਲੇਸ਼ਨ ਸੇਵਾ ਮੁਕਤ ਹੋਇਆ, ਤਾਂ ਉਸ ਦੀ ਥਾਂ ਤੇ ਪੰਜਾਬ ਨੇ ਹਰਿੰਦਰਪਾਲ ਸਿੰਘ ਬੇਦੀ ਨੂੰ ਲਾਇਆ ਸੀ। ਲੇਕਿਨ ਇਸ ਸਿਫਾਰਿਸ਼ ਨੂੰ ਨਾਮਨਜ਼ੂਰ ਕਰਕੇ ਸੇਵਾ ਮੁਕਤ ਹਰਿਆਣਾ ਦੇ ਉਸੇ ਅਧਿਕਾਰੀ ਨੂੰ ਹੀ ਐਕਸਟੈਂਸ਼ਨ ਦੇ ਕੇ ਦੁਬਾਰਾ ਬਿਠਾ ਦਿੱਤਾ ਗਿਆ। ਪਾਣੀ ਦੀ ਵੰਡ ਵਿੱਚ ਵੀ ਇਹੀ ਕੀਤਾ ਜਾ ਰਿਹਾ ਹੈ। ਪਾਣੀਆਂ ਦੀ ਵੰਡ ਨੂੰ ਪ੍ਰੋਪਰ ਰੈਗੂਲੇਟ ਨਹੀਂ ਕੀਤਾ ਜਾ ਰਿਹਾ। ਰੂਟੀਨ ਸਪਲਾਈ ਇਸ ਤਰ੍ਹਾਂ ਕੀਤੀ ਗਈ ਕਿ ਸਮੇਂ ਤੋਂ ਪਹਿਲਾਂ ਹੀ ਹਰਿਆਣਾ ਨੂੰ ਉਸਦੇ ਕੋਟੇ ਦਾ ਪਾਣੀ ਦੇ ਦਿੱਤਾ ਗਿਆ। ਜਦ ਕੋਟਾ ਪੂਰਾ ਹੋ ਗਿਆ, ਹਰਿਆਣੇ ਨੇ ਨਿਰਧਾਰਤ ਸਮੇਂ ਤੋਂ ਪਹਿਲਾਂ ਹੀ ਆਪਣੇ ਕੋਟੇ ਦਾ ਸਮੁੱਚਾ ਪਾਣੀ ਲੈ ਲਿਆ। ਕੀ ਇਸ ਦੇ ਬਾਅਦ ਹਰਿਆਣਾ ਨੂੰ ਪਾਣੀ ਦੇਣਾ ਬਣਦਾ ਹੈ? ਲੇਕਿਨ B B M B ਦੇ ਰਿਹਾ ਹੈ। ਕਿੱਥੋਂ ਦੇ ਰਿਹਾ ਹੈ? ਕੀ B B M B ਕੋਲ ਐਕਸਟਰਾ ਰਿਜ਼ਰਵ ਪਾਣੀ ਹੈ? ਜੇ ਨਹੀਂ, ਤਾਂ ਕੀ ਰਾਜਸਥਾਨ ਦੇ ਹਿੱਸੇ ਵਿੱਚੋਂ ਕੱਢ ਕੇ ਦੇਵੇਗਾ ਜਾਂ ਪੰਜਾਬ ਦੇ ਹਿੱਸੇ ਵਿੱਚੋਂ? ਜ਼ਾਹਿਰ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਹੀ ਦੇ ਰਿਹਾ ਹੈ। ਫਿਰ ਪੰਜਾਬ ਦੀ ਕਮੀ ਕਿੱਥੋਂ ਪੂਰੀ ਹੋਵੇਗੀ? ਕੀ ਇਹ ਹੱਲ ਹੈ? ਕੀ ਇਹੀ ਹੈ ਇਸ ਬੋਰਡ ਦੀ ਮੈਨੇਜਮੈਂਟ? ਬੋਰਡ ਨੂੰ ਇਹ ਹੱਕ ਕਿਸਨੇ ਦਿੱਤਾ ਹੈ ਕਿ ਉਹ ਮਨਮਰਜ਼ੀ ਨਾਲ ਪੰਜਾਬ ਦੇ ਹਿੱਸੇ ਦਾ ਪਾਣੀ ਕਿਸੇ ਹੋਰ ਨੂੰ ਦੇਵੇ? ਜੇ B B M B ਨੇ ਸਮੇਂ ਤੋਂ ਪਹਿਲਾਂ ਹੀ ਕੋਟੇ ਦਾ ਸਾਰਾ ਪਾਣੀ ਹਰਿਆਣਾ ਨੂੰ ਸਪਲਾਈ ਕਰ ਦਿੱਤਾ ਹੈ, ਜੇ ਉਸਨੇ ਪਾਣੀ ਦੀ ਸਪਲਾਈ ਨੂੰ ਪ੍ਰੋਪਰ ਮਹੀਨੇਵਾਰ ਰੈਗੂਲੇਟ ਨਹੀਂ ਕੀਤਾ, ਤਾਂ ਇਸ ਗੈਰ ਜ਼ਿੰਮੇਵਾਰਾਨਾ ਸਪਲਾਈ ਦੀ ਸਜ਼ਾ ਪੰਜਾਬ ਨੂੰ ਕਿਉਂ? ਇਸੇ ਤਰ੍ਹਾਂ ਜੇ ਹਰਿਆਣਾ ਸਮੇਂ ਤੋਂ ਪਹਿਲਾਂ ਹੀ ਆਪਣੇ ਕੋਟੇ ਵਾਲਾ ਸਾਰਾ ਪਾਣੀ ਲੈ ਚੁੱਕਾ ਹੈ, ਉਸ ਵਕਤ ਉਹ ਚੁੱਪ ਕਿਉਂ ਰਿਹਾ? ਉਸ ਵਕਤ ਕਿਉਂ ਪੈਰਵੀ ਨਹੀਂ ਕੀਤੀ ਕਿ ਹਰਿਆਣੇ ਦਾ ਬਣਦਾ ਪਾਣੀ ਹਿਸਾਬ ਨਾਲ ਛੱਡੋ, ਤਾਂ ਜੋ ਸਾਰਾ ਸਾਲ ਸਪਲਾਈ ਬਣੀ ਰਹੇ, ਖਾਸ ਤੌਰ ਤੇ ਗਰਮੀਆਂ ਦੇ ਮੌਸਮ ਵਿੱਚ ਵੀ ਹਰਿਆਣੇ ਨੂੰ ਪਾਣੀ ਮਿਲਦਾ ਰਹੇ? ਪਰ ਅੱਜ ਰੌਲਾ ਕਿਉਂ ਪਾ ਰਿਹਾ ਹੈ? ਤਿਹਾਏ ਮਰ ਗਏ, ਪਿਆਸੇ ਮਰ ਗਏ। ਹਰਿਆਣਾ ਆਪਣੇ ਕੋਟੇ ਦਾ ਪਾਣੀ ਲੈ ਚੁੱਕਿਆ ਹੈ। ਇਸ ਦੇ ਬਾਵਜੂਦ ਪੰਜਾਬ ਆਪਣੇ ਹਿੱਸੇ ਵਿੱਚੋਂ ਚਾਰ ਹਜ਼ਾਰ ਕਿਊਸਿਕ ਪਾਣੀ ਹਰਿਆਣੇ ਨੂੰ ਦੇ ਰਿਹਾ ਹੈ, ਤਾਂ ਜੋ ਉੱਥੇ ਅਪ੍ਰੈਲ, ਮਈ, ਜੂਨ ਦੇ ਮਹੀਨੇ ਪੀਣ ਦੇ ਪਾਣੀ ਦੀ ਕਿੱਲਤ ਨਾ ਆਵੇ, ਜਦ ਕਿ ਹਰਿਆਣਾ ਅਤੇ ਦਿੱਲੀ ਦੀ ਪੀਣ ਦੇ ਪਾਣੀ ਦੀ ਖਪਤ ਸਿਰਫ ਸਤਾਰਾਂ ਸੌ ਕਿਊਸਿਕ ਹੀ ਹੈ। ਇੱਕ ਪਾਸੇ ਪੰਜਾਬ ਹੈ ਜੋ ਨਾ ਹੁੰਦੇ ਹੋਏ ਵੀ ਆਪਣੇ ਹਿੱਸੇ ਵਿੱਚੋਂ ਚਾਰ ਹਜ਼ਾਰ ਕਿਊਸਿਕ ਪਾਣੀ ਹਰਿਆਣਾ ਨੂੰ ਦੇ ਰਿਹਾ ਹੈ, ਲੇਕਿਨ ਦੂਜੇ ਪਾਸੇ ਐਨੇ ਸੁਹਿਰਦ ਅਤੇ ਅਹਿਸਾਨਮੰਦ ਲੋਕ ਹਨ ਜੋ ਪੰਜਾਬ ਦੇ ਮੂੰਹ ਦੀ ਬੁਰਕੀ ਵੀ ਖੋਹ ਲੈਣਾ ਚਾਹੁੰਦੇ ਹਨ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਹਰਿਆਣਾ ਦੋਹਾਂ ਦਾ ਰਵੱਈਆ ਸਾਬਤ ਕਰਦਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਧੱਕਾ ਚੱਲੇਗਾ, ਪੰਜਾਬ ਚੀਕਾਂ ਮਾਰੇਗਾ, ਕਰ ਕੀ ਲਵੇਗਾ। ਇਸ ਤਰ੍ਹਾਂ ਹਰਿਆਣੇ ਨੂੰ ਪਾਣੀ ਦੀ ਕਿੱਲਤ ਲਈ ਪੰਜਾਬ ਜ਼ਿੰਮੇਵਾਰ ਨਹੀਂ, ਬਲਕਿ ਖੁਦ B B M B ਅਤੇ ਹਰਿਆਣਾ ਆਪ ਹੈ। ਲੇਕਿਨ ਸਜ਼ਾ ਪੰਜਾਬ ਨੂੰ ਦਿੱਤੀ ਗਈ ਹੈ। ਆਪੇ ਚੋਰ ਤੇ ਆਪੇ ਸਿਪਾਹੀ।
ਜਿਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮਿਸਮੈਨੇਜਮੈਂਟ ਕਰਕੇ ਜਾਂ ਚਤੁਰਾਈ ਕਰਕੇ ਸਮੇਂ ਤੋਂ ਪਹਿਲਾਂ ਹੀ ਹਰਿਆਣੇ ਨੂੰ ਵੱਧ ਪਾਣੀ ਦਿੱਤਾ ਗਿਆ, ਪਹਿਲਾਂ ਉਸ ਦੀ ਜਵਾਬਦੇਹੀ ਬਣਦੀ, ਉਸ ਨੂੰ ਇਸ ਮਿਸਮੈਨੇਜਮੈਂਟ ਦੀ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਉਹੀ B B M B ਆਪ ਜੱਜ ਬਣ ਕੇ ਫੈਸਲਾ ਲੈ ਲੈਂਦਾ ਹੈ ਅਤੇ ਪੰਜਾਬ ਦੇ ਕੋਟੇ ਦਾ ਪਾਣੀ ਹਰਿਆਣਾ ਨੂੰ ਦੇਣ ਲੱਗਦਾ ਹੈ। ਅੱਜ ਜ਼ਮੀਨੀ ਹਕੀਕਤ ਇਹ ਹੈ ਕਿ ਅੰਕੜਿਆਂ ਦੇ ਮੁਤਾਬਕ ਬੀਤੀ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਵਾਲੇ ਦਿਨ ਭਾਖੜਾ ਡੈਮ ਅਤੇ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ ਕ੍ਰਮਵਾਰ ਚਾਰ ਅਤੇ ਦਸ ਮੀਟਰ ਤੱਕ ਹੇਠਾਂ ਸੀ। ਪੌਂਗ ਡੈਮ ਦਾ ਪੱਧਰ ਤਾਂ ਆਮ ਨਾਲੋਂ ਚੁਰੰਜਾ ਪੁਆਇੰਟ ਅੱਠ ਫੀਸਦੀ ਹੇਠਾਂ ਸੀ ਅਤੇ ਇਸ ਦੀ ਚਲੰਤ ਭੰਡਾਰਨ ਸਮਰੱਥਾ ਕੁੱਲ ਸਮਰੱਥਾ ਦਾ ਮਹਿਜ਼ ਤਕਰੀਬਨ ਤੇਰਾਂ ਫੀਸਦੀ ਰਹਿ ਗਈ ਹੈ। ਇਹਨਾਂ ਹਾਲਾਤਾਂ ਵਿੱਚ ਬੋਰਡ ਵੱਲੋਂ ਮਨਮਰਜ਼ੀ ਦੇ ਫੈਸਲੇ ਕਰਕੇ ਹਰਿਆਣਾ ਨੂੰ ਅੱਠ ਹਜ਼ਾਰ ਪੰਜ ਸੌ ਕਿਊਸਿਕ ਵਾਧੂ ਪਾਣੀ ਦੇਣਾ ਕਿਸ ਆਧਾਰ ਤੇ ਨਿਆਂ ਸੰਗਤ ਹੈ? ਇਹ ਸੱਚ ਹੈ ਕਿ ਪੰਜਾਬ ਅਤੇ ਹਰਿਆਣਾ ਵਿੱਚ ਪੀਣ ਵਾਲੇ ਸਾਫ਼ ਪਾਣੀ ਦੀ ਘਾਟ ਦਾ ਸੰਕਟ ਹਰ ਸਾਲ ਵੱਧਦਾ ਜਾ ਰਿਹਾ ਹੈ। ਜਲਵਾਯੂ ਤਬਦੀਲੀ ਕਰਕੇ ਦਰਿਆਵਾਂ ਵਿੱਚ ਪਾਣੀ ਦਾ ਬਹਾਅ ਘਟ ਰਿਹਾ ਹੈ। ਕੀ ਇਹ ਸੱਚਾਈ ਕੇਂਦਰ ਸਰਕਾਰ ਅਤੇ ਉਸ ਦੇ ਇਸ ਬੋਰਡ ਨੂੰ ਨਹੀਂ ਪਤਾ? ਇਸ ਦੇ ਬਾਵਜੂਦ ਜੇ ਹਾਕਮ ਅਜਿਹੇ ਫੈਸਲੇ ਲੈ ਕੇ ਸੂਬਿਆਂ ਵਿੱਚ ਰੰਜਿਸ਼ਾਂ ਵਧਾਉਣ 'ਚ ਲੱਗੇ ਹੋਏ ਹਨ, ਤਾਂ ਪੰਜਾਬੀਆਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਹਕੂਮਤ ਕਹਿਣਾ ਕੀ ਚਾਹੁੰਦੀ ਹੈ। ਜਿੱਥੇ ਹਰ ਜਾਇਜ਼ ਗੱਲ ਨਾਜਾਇਜ਼ ਬਣ ਜਾਏ, ਹਰ ਗੱਲ ਲਈ ਅਦਾਲਤ ਦੇ ਬੂਹੇ ਖੜਕਾਉਣੇ ਪੈਣ, ਅਦਾਲਤਾਂ ਦੇ ਫੈਸਲੇ ਵੀ ਬਾਬਰੀ ਮਸਜਿਦ ਵਰਗੇ ਫੈਸਲੇ ਹੋ ਜਾਣ, ਉਸ ਨਿਜ਼ਾਮ ਨੂੰ ਹੀ ਜੇ ਪੰਜਾਬੀ ਆਪਣਾ ਮੁਕੱਦਰ ਮੰਨ ਲੈਣ ਤਾਂ ਰੰਗਲਾ ਪੰਜਾਬ ਤਾਂ ਬਸ ਸ਼ੇਖ ਚਿੱਲੀ ਦੀਆਂ ਸੋਚਾਂ ਵਿੱਚ ਹੀ ਕੈਦ ਰਹਿ ਜਾਵੇਗਾ। ਭਗਵੰਤ ਮਾਨ ਅੱਜ ਪੰਜਾਬ ਦੇ ਪਾਣੀਆਂ ਦੇ ਖੈਰ ਖਵਾਹ ਬਣੇ ਹੋਏ ਹਨ। ਮੰਨ ਲੈਂਦੇ ਹਾਂ ਕਿ ਉਸ ਦੇ ਇਰਾਦੇ ਨੇਕ ਹਨ, ਪਰ ਇਸ ਤੋਂ ਪਹਿਲਾਂ ਵੀ ਕਿੰਨੇ ਆਏ ਤੇ ਚਲੇ ਗਏ। ਕਿਸੇ ਨੇ ਵਿਧਾਨ ਸਭਾ ਵਿੱਚ ਮਤੇ ਪਾਸ ਕਰਾ ਲਏ, ਕਿਸੇ ਨੇ ਐਸ ਵਾਈ ਐਲ ਦੀ ਜ਼ਮੀਨ ਵਾਪਸ ਕਰ ਦਿੱਤੀ, ਪਰ ਕੀ ਉਹ ਪੰਜਾਬ ਦਾ ਪਾਣੀ ਬਚਾ ਸਕੇ? ਉਲਟਾ ਪਿਛਲੇ ਨਾਲੋਂ ਵੱਧ ਪਾਣੀ ਦੇ ਕੇ ਆਪਣੀ ਜਾਨ ਛੁਡਾਈ, ਕਿਉਂਕਿ ਜਿਸ ਨਿਜ਼ਾਮ ਨੇ ਪੰਜਾਬ ਨੂੰ ਬਸਤੀ ਬਣਾ ਕੇ ਰੱਖਿਆ ਹੈ, ਉਸਨੇ ਕੋਈ ਆਪਸ਼ਨ ਨਹੀਂ ਰੱਖੀ ਹੋਈ। ਜੇ ਨਾਲ ਹੋ ਤਾਂ ਸੂਬੇਦਾਰ, ਵਰਨਾ ਚੱਲ ਬਾਹਰ। ਕੀ ਕੁਝ ਗਲਤ ਕਿਹਾ? ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।